ਵੀ ਜਿਹੜੀ ਤੂੜੀ ਵਾਲੀ ਮਸ਼ੀਨ ਵਾ ਨਾ, ਕਈ ਵਾਰ ਹੁੰਦਾ ਵਾ ਕਿ ਸਾਰੇ ਆਪਾਂ ਬੈਰਿੰਗ ਵਗੈਰਾ ਬਦਲ ਦਿੰਦੇ ਆ ਤੇ ਫਿਰ ਵੀ ਬੜੀ ਵਾਈਬ੍ਰੇਸ਼ਨ ਕਰਦੀ ਹੈ ਬਹੁਤ ਜ਼ਿਆਦਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਤੁਹਾਡੇ ਵਾਸਤੇ ਇੱਕ ਨਵੀਂ ਜਾਣਕਾਰੀ ਹੋਰ ਲੈ ਕੇ ਆਏ ਆ। ਜਿਵੇਂ ਤੁਸੀਂ ਅੱਗੇ ਤੂੜੀ ਦਾ ਸੀਜ਼ਨ ਆ ਰਿਹਾ ਵਾ ਤੇ ਮਸ਼ੀਨਾਂ ਜਿਹੜੀਆਂ ਵਾ ਤੂੜੀ ਵਾਲੀਆਂ ਸਾਰੇ ਰਿਪੇਅਰ ਕਰ ਰਹੇ ਆ, ਤੇ ਇੱਕ ਚੀਜ਼ ਦਾ ਮੈਂ ਦੱਸਣਾ ਚਾਹੂੰਗਾ ਵੀ ਜਿਹੜੀ ਤੂੜੀ ਵਾਲੀ ਮਸ਼ੀਨ ਵਾ ਨਾ, ਕਈ ਵਾਰ ਹੁੰਦਾ ਵਾ ਕਿ ਸਾਰੇ ਆਪਾਂ ਬੈਰਿੰਗ ਵਗੈਰਾ ਬਦਲ ਦਿੰਦੇ ਆ ਤੇ ਫਿਰ ਵੀ ਬੜੀ ਵਾਈਬ੍ਰੇਸ਼ਨ ਕਰਦੀ ਹੈ ਬਹੁਤ ਜ਼ਿਆਦਾ। ਵਾਈਬ੍ਰੇਸ਼ਨ ਦੇ ਚਲੋ ਇੱਕ ਤਾਂ ਥ੍ਰੈਸ਼ਰ ਦੇ ਵਿੱਚ ਵੀ ਨੁਕਸ ਹੋ ਸਕਦਾ ਵਾ, ਪਰ ਜਿਹੜਾ ਮੇਨ ਜ਼ਿਆਦਾ ਕਾਰਨ ਹੁੰਦਾ ਵਾ ਉਹ ਇੱਕ ਜਿਹੜਾ ਗੈਡਰਮ ਹੁੰਦਾ ਨਾ, ਆਹ ਵਾਲਾ, ਇੱਧਰ ਵੇਖੋ, ਆਹ ਜਿਹੜਾ ਘੁੰਮਦਾ ਪਿਆ ਵਿੱਚ ਗੈਡਰਮ, ਇਹ ਜਿਹੜਾ ਵਾ ਨਾ ਜਦੋਂ ਇਹਦਾ ਬੈਲੈਂਸ ਨਹੀਂ ਨਾ ਹੁੰਦਾ, ਆ ਵੇਖੋ ਇਹ ਬਿਲਕੁਲ ਸਹੀ ਹੈ, ਇਹਦਾ ਗੈਡਰਮ ਇੱਕ ਜਗ੍ਹਾ ਤੇ ਆ ਕੇ ਰੁਕ ਰਿਹਾ, ਜਿੱਥੇ ਮਤਲਬ ਜਿੱਥੇ ਆਪਾਂ ਖਿਲਾਰ ਦਾਂਗੇ ਉੱਥੇ ਰੁਕ ਰਿਹਾ ਵਾ। ਤੇ ਜਿਹੜੀਆਂ ਮਸ਼ੀਨਾਂ ਦੇ ਜ਼ਿਆਦਾਤਰ ਗੈਡਰਮ ਕਈ ਵਾਰ ਪਾਟ ਜਾਂਦੇ ਆ, ਜਾਂ ਆਪਾਂ ਵੇਖੋ ਆ ਜਿਵੇਂ ਹੁਣ ਪੱਤਰੀਆਂ ਪੁੱਟ ਕੇ ਲਾਈਆਂ ਇਹਦੀਆਂ, ਆਹ ਜਿਹੜੀਆਂ ਪੱਤਰੀਆਂ ਵਾ ਇਹ ਸਾਰੀਆਂ ਪੁੱਟ ਕੇ ਲਾਈਆਂ, ਨਵੀਆਂ ਲਾਈਆਂ ਵਾ। ਇਹ ਕੀ ਕਰਦੇ ਆ, ਕਈ ਉੱਤੇ ਹੀ ਇਹਦੇ ਪੱਤਰੀਆਂ ਲਾ ਦਿੰਦੇ ਆ। ਇਹਦੇ ਤੇ ਪਹਿਲਾਂ ਪੱਤਰੀਆਂ ਲੱਗੀਆਂ ਹੋਈਆਂ ਸੀਗੀਆਂ, ਡਬਲ ਡਬਲ ਕਰਕੇ ਲਾਈਆਂ ਸੀ, ਤੇ ਇਹ ਮਸ਼ੀਨ ਵਾਈਬ੍ਰੇਸ਼ਨ ਕਰਦੀ ਸੀਗੀ। ਇਹ ਮਸ਼ੀਨ ਵਾਈਬ੍ਰੇਸ਼ਨ ਤਾਂ ਹੀ ਕਰਦੀ ਸੀਗੀ ਕਿ ਇਹਦਾ ਬੈਲੈਂਸ ਖਰਾਬ ਹੋ ਗਿਆ ਸੀਗਾ। ਕੁਝ ਪੱਤਰੀਆਂ ਵੱਧ ਕਸੀਆਂ ਸੀ, ਕੋਈ ਘੱਟ ਕਸੀਆਂ ਸੀ। ਹੁਣ ਜਦੋਂ ਮੰਨ ਲਓ ਅਸੀਂ ਪੱਤਰੀਆਂ ਨਵੀਆਂ ਲਵਾ ਲੈਂਦੇ ਆ ਤੇ ਫਿਰ ਵੀ ਅਸੀਂ ਇਸ ਚੀਜ਼ ਦਾ ਖਿਆਲ ਨਹੀਂ ਰੱਖਦੇ, ਤੇ ਇਹ ਜਿਹੜੀਆਂ ਪੱਤਰੀਆਂ ਵਾ ਜਦੋਂ ਆਪਾਂ ਲਾਉਣੀਆਂ ਵਾ ਨਾਲ ਹੀ ਇਹਦਾ ਬੈਲੈਂਸ ਕਰਨਾ ਜ਼ਰੂਰੀ ਆ। ਜਦੋਂ ਜਦੋਂ ਆਪਾਂ ਇਹਦੀਆਂ ਪੱਤਰੀਆਂ ਜਿਹੜੀਆਂ ਵਾ ਲਾਉਣੀਆਂ ਵਾ, ਇਹਦਾ ਬੈਲੈਂਸ ਨਹੀਂ ਕਰਦੇ ਤੇ ਇਹ ਮਸ਼ੀਨ ਜਿਹੜੀ ਆ ਵਾਈਬ੍ਰੇਸ਼ਨ ਕਰੂਗੀ। ਹੁਣ ਵੇਖੋ ਇਹਦਾ ਚੈੱਕ ਕਿਵੇਂ ਕਰਨਾ। ਵੈਸੇ ਤਾਂ ਚਲੋ ਜੇ ਆਪਾਂ ਪੱਤਰੀਆਂ ਥੱਲੇ ਕੱਢਦੇ ਆ ਗੈਡਰਮ ਨੂੰ, ਤੇ ਇਹਨੂੰ ਕੀ ਕਰਨਾ ਵਾ ਕਿ ਇਹਨੂੰ ਬੈਰਿੰਗ ਆਪਾਂ ਵਿੱਚ ਪਾ ਕੇ ਵੀ ਉੱਥੇ ਵੀ ਮਸ਼ੀਨ ਤੇ ਵੀ ਬੈਲੈਂਸ ਕਰ ਸਕਦੇ ਆ ਇਹਦਾ। ਪਰ ਚਲੋ ਜੇ ਆਪਾਂ ਖੋਲ ਕੇ ਲੈ ਕੇ ਗਏ ਆ ਨਾ ਮਿਸਤਰੀ ਕੋਲ, ਤਾਂ ਫਿਰ ਇਹਨੂੰ ਇੰਜ ਰੱਖ ਕੇ ਬੈਰਿੰਗ ਇਹਦੇ ਨਾਲ ਲੈ ਜਾਓ, ਇਹਦੀ ਸ਼ਾਫਟ ਨਾਲ ਲੈ ਜਾਓ ਤੇ ਇਹਦਾ ਉੱਥੋਂ ਬੈਲੈਂਸ ਜ਼ਰੂਰ ਕਰਾ ਕੇ ਲਿਆਓ। ਜਦੋਂ ਇਹਦਾ ਬੈਲੈਂਸ ਨਹੀਂ ਨਾ ਹੋਊਗਾ, ਵੇਖੋ ਹੁਣ ਆਪਾਂ ਛੋਟਾ ਜਿਹੀ ਛੋਟੀ ਜਿਹੀ ਗੱਲ ਵਾ, ਵੇਖੋ ਆਹ ਹੁਣ ਆਪਾਂ ਲਾਇਆ ਵਾ, ਇਹ ਖੜਦਾ ਨਹੀਂ ਪਿਆ ਇੱਕ ਜਗ੍ਹਾ ਤੇ, ਠੀਕ ਹੈ ਜੀ। ਆਹ ਵੇਖੋ, ਠੀਕ ਹੈ ਜੀ, ਇਹਦਾ ਬੈਲੈਂਸ ਸਹੀ ਨਹੀਂਗਾ ਹਾਲੇ, ਇਹਦਾ ਬੈਲੈਂਸ ਕਰ ਰਹੇ ਆ। ਜਦੋਂ ਇਹਦਾ ਬੈਲੈਂਸ ਹੋ ਗਿਆ ਫਿਰ ਇਹ ਇੱਕ ਜਗ੍ਹਾ ਤੇ ਖੜੂਗਾ, ਠੀਕ ਹੈ ਜੀ। ਲਗਭਗ ਇਹਦਾ ਥੋੜਾ ਜਿਹਾ ਥੋੜਾ ਜਿਹਾ ਬੈਲੈਂਸ ਜਿਹੜਾ ਉਹ ਆਊਟ ਵਾ, ਯਾਨੀ ਕਿ ਆਹ ਜਿਹੜੀਆਂ ਪੱਤਰੀਆਂ ਲੱਗੀਆਂ ਹੋਈਆਂ ਨਾ ਆਹ ਵਾਲੀਆਂ, ਇਹ ਥੋੜ੍ਹੀਆਂ ਭਾਰੀਆਂ ਲੱਗੀਆਂ ਹੋਈਆਂ, ਵੱਡੀਆਂ ਲੱਗੀਆਂ। ਤੇ ਜਾਂ ਤਾਂ ਆਪਾਂ ਇਹਦੇ ਉਲਟ ਪੱਤਰੀ ਭਾਰੀ ਵੀ ਲਾ ਸਕਦੇ ਹਾਂ, ਵੇਖੋ ਠੀਕ ਆ, ਜਿਵੇਂ ਆਹ ਲੱਗੀ ਹੋਈ ਆ। ਤੇ ਇਹਦਾ ਬੈਲੈਂਸ ਜਿਹੜਾ ਵਾ ਆਪਾਂ ਇਸ ਤਰੀਕੇ ਨਾਲ ਕਰ ਸਕਦੇ ਆ।
ਜਿਹੜੀਆਂ ਪੱਤਰੀਆਂ ਪੁੱਟਣੀਆਂ ਪੈਂਦੀਆਂ ਨਾ, ਪੁੱਟ ਕੇ ਆਪਾਂ ਨੂੰ ਦੁਬਾਰਾ ਲਾਉਣੀਆਂ ਪੈਂਦੀਆਂ।
ਤੇ ਇਹਦਾ ਬੈਲੈਂਸ ਕਰਕੇ ਤੇ ਫੇਰ ਹੀ ਇਹਨੂੰ ਪਾਓ, ਨਹੀਂ ਤੇ ਮਸ਼ੀਨ ਜਿਹੜੀ ਆ ਉਹ ਵਾਈਬ੍ਰੇਸ਼ਨ ਕਰਨੋਂ ਨਹੀਂ ਹਟੂਗੀ।
ਇਹਦਾ ਕਾਰਨ ਇਹੀ ਆ ਕਿ
ਜਿਹੜਾ ਲਾਂਗਾ ਵਾ ਨਾ, ਜਿਹੜਾ ਲਾਂਗਾ ਵਾ ਉਹ ਜ਼ਿਆਦਾਤਰ ਮਸ਼ੀਨਾਂ ਉੱਥੇ ਕੀ ਵਲੀ ਜਾਂਦੀਆਂ ਹੁੰਦੀਆਂ ਵਾ, ਰੀਲ ਦੇ ਉੱਤੇ ਵਲ ਵਲ ਕੇ ਸੁੱਟੀ ਜਾਂਦੀਆਂ ਵਾ। ਇਹ ਪੱਤਰੀਆਂ ਲਾਉਣੀਆਂ ਵੀ ਜ਼ਰੂਰੀ ਆ, ਜਦੋਂ ਇਹ ਘਸ ਜਾਂਦੀਆਂ ਵਾ ਇਹਨਾਂ ਨੂੰ ਪੁੱਟ ਕੇ ਲਵਾਉਣਾ ਵੀ ਜ਼ਰੂਰੀ ਆ, ਨਹੀਂ ਤਾਂ ਮਸ਼ੀਨ ਤੁਹਾਡੀ ਜਿਹੜੀ ਆ ਉਹ ਰੁੱਗ ਨਹੀਂ ਖਿੱਚੂਗੀ।
ਉਹ ਰੁੱਗ ਉੱਥੇ ਕੀ ਹੀ ਵਲ ਕੇ ਸੁੱਟੀ ਜਾਊਗੀ ਉਹਦੇ ਉੱਤੇ ਹੀ। ਠੀਕ ਹੈ ਜੀ। ਇਸ ਕਰਕੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ ਕਿ ਜਦੋਂ ਵੀ ਤੁਸੀਂ ਇਹਨੂੰ ਮਸ਼ੀਨ ਨੂੰ ਰਿਪੇਅਰ ਕਰਦੇ ਜੇ, ਇਹਨਾਂ ਪੱਤਰੀਆਂ ਨੂੰ ਜ਼ਰੂਰ ਵੇਖਿਆ ਕਰੋ ਤੇ ਇਹਨਾਂ ਨੂੰ ਪੁੱਟ ਕੇ ਦੁਬਾਰਾ ਨਵੀਆਂ ਜਿਹੜੀਆਂ ਵਾ ਉਹ ਲੱਗ ਜਾਣ, ਤਾਂ ਕਿ ਇਹਦਾ ਮਸ਼ੀਨ ਦਾ ਜਿਹੜਾ ਵਾ ਉਹ ਬੈਲੈਂਸ ਬੈਲੈਂਸ ਵੀ ਸਹੀ ਰਵੇ ਤੇ ਇੱਕ ਲਾਂਗਾ ਵੀ ਜਿਹੜਾ ਉਹ ਵੀ ਸਹੀ ਖਿੱਚੇ। ਠੀਕ ਹੈ ਜੀ। ਹੁਣ ਵੇਖੋ, ਇਹਦਾ ਆਪਾਂ ਜਿਹੜਾ ਬੈਲੈਂਸ ਵਾ, ਇਹਦਾ ਬੈਲੈਂਸ ਕਰ ਦਿੱਤਾ ਵਾ। ਥੋੜਾ ਜਿਹਾ ਜਿਹੜਾ ਵਾ ਇਹਦਾ ਅਜੇ ਬੈਲੈਂਸ ਆਊਟ ਵਾ ਜਿਹੜਾ, ਉਹ ਆਪਾਂ ਇਹਨੂੰ ਲਾ ਕੇ ਪੱਤਰੀ ਤੇ ਫਿਰ ਵੇਖਦੇ ਆ ਇਹਦੇ ਪੱਤਰੀ ਲੱਗਣੀ ਕਿੱਥੇ ਆ ਹੁਣ। ਠੀਕ ਹੈ ਜੀ। ਆ ਵੇਖੋ, ਜਿਹੜੀ ਇੱਥੇ ਪੱਤਰੀ ਆਪਾਂ ਰੱਖ ਕੇ ਵੇਖ ਲੈਣੀ ਹੈ। ਤੁਸੀਂ ਆਪ ਹੀ ਇਸ ਚੀਜ਼ ਨੂੰ ਚੈੱਕ ਕਰ ਸਕਦੇ, ਜ਼ਰੂਰੀ ਨਹੀਂ ਹੈ ਕਿ ਜ਼ਰੂਰੀ ਨਹੀਂ ਹੈ ਕਿ ਇਹ ਆਪਾਂ ਕਿਸੇ ਮਿਸਤਰੀ ਤੋਂ ਹੀ ਕਰਵਾਉਣਾ ਵਾ। ਤੁਸੀਂ ਆਪ ਹੀ ਆਪਣੀ ਮਸ਼ੀਨ ਤੇ ਰੱਖ ਕੇ ਤੇ ਇਹ ਵੇਖ ਸਕਦੇ ਜੇ।
ਵੀਡੀਓ ਵੇਖਣ ਵਾਸਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।